ਹੋ ਪੂਰਾ ਅੱਤ ਗਾਉਣਾ, ਪੂਰਾ ਅੱਤ ਲਿਖਦਾ, ਸਾਨੂੰ ਵੀ ਤਾਂ ਦੱਸ ਕਿਹਦੇ ਕੋਲੋਂ ਸਿੱਖਦਾ? ਪੂਰਾ ਅੱਤ ਗਾਉਣਾ, ਪੂਰਾ ਅੱਤ ਲਿਖਦਾ, ਸਾਨੂੰ ਵੀ ਤਾਂ ਦੱਸ ਕਿਹਦੇ ਕੋਲੋਂ ਸਿੱਖਦਾ? ਹੋ ਤੇਰੇ ਵਾਂਗੂ ਹਿੱਟ ਹੋਣ ਦਾ ਸਾਨੂੰ ਦੱਸ ਦੇ ਕੋਈ ਰਾਹ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ। ਪਹਿਲਾਂ ਜੀਰੇ ਵਾਲੇ ਕੋਲੋਂ ਬਚਿਆ, ਹੁਣ ਗਿਆ ਏ ਤੂੰ ਆ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ। ਸਾਰੇ ਮਾਨ ਸਾਰੇ ਖਾਨੇ ਕਰ ਦੇਗਾ ਫੇਲ ਤੂੰ, ਚੰਗੀ ਭਲੀ ਗਾਇਕੀ ਦੀ ਬਣਾ ਕੇ ਰੱਖੀ ਰੇਲ ਤੂੰ। ਸਾਰੇ ਮਾਨ ਸਾਰੇ ਖਾਨੇ ਕਰ ਦੇਗਾ ਫੇਲ ਤੂੰ, ਚੰਗੀ ਭਲੀ ਗਾਇਕੀ ਦੀ ਬਣਾ ਕੇ ਰੱਖੀ ਰੇਲ ਤੂੰ। ਜਿਨ੍ਹਾਂ ਨੂੰ ਤੂੰ ਫੈਨ ਦੱਸਦਾ, ਉਹ ਰਹੇ ਤੇਰੀ ਖਿੱਲੀ ਨੇ ਉਡਾ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ। ਪਹਿਲਾਂ ਜੀਰੇ ਵਾਲੇ ਕੋਲੋਂ ਬਚਿਆ, ਹੁਣ ਗਿਆ ਏ ਤੂੰ ਆ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ। ਇਹਦੇ ਵਿੱਚ ਆਪਣੇ ਹੀ ਲੋਕਾਂ ਦੇ ਕਸੂਰ ਨੇ, ਜਿਹੜੇ ਗੰਦ ਪਾਉਂਦੇ ਉਹੀ ਹੁੰਦੇ ਮਸ਼ਹੂਰ ਨੇ। ਇਹਦੇ ਵਿੱਚ ਆਪਣੇ ਹੀ ਲੋਕਾਂ ਦੇ ਕਸੂਰ ਨੇ, ਜਿਹੜੇ ਗੰਦ ਪਾਉਂਦੇ ਉਹੀ ਹੁੰਦੇ ਮਸ਼ਹੂਰ ਨੇ। ਮਨੀ ਰੇਡੂ ਤੈਨੂੰ ਹੱਥ ਹੀ ਜੋੜਦਾ, ਵੀਰੇ ਮੰਨ ਲੈ ਸਲਾਹ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ। ਪਹਿਲਾਂ ਜੀਰੇ ਵਾਲੇ ਕੋਲੋਂ ਬਚਿਆ, ਹੁਣ ਗਿਆ ਏ ਤੂੰ ਆ ਚੀਮਿਆ। ਬਹੁਤੇ ਗੀਤ ਨਾ ਤੂੰ ਗਾ ਚੀਮਿਆ, ਹੋ ਜੂ ਦੁਨੀਆ ਤਬਾਹ ਚੀਮਿਆ।